ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਸਾਰੇ ਕਿਵੇਂ ਹੋ, ਠੀਕ ਹੋ? ਤੇ ਅੱਜ ਨਾ ਇੱਕ ਤੁਹਾਨੂੰ ਨਵੀਂ ਜਿਹੀ ਕਿਸਮ ਦੀ ਚੀਜ਼ ਦਿਖਾਉਣੇ ਆਂਗੇ। ਕਹਿਣ ਨੂੰ ਤਾਂ ਉਹ ਮੱਛਰ ਆ ਜਾਂਦਾ, ਪਰ ਮੇਰੇ ਹਿਸਾਬ ਨਾਲ ਵੀ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਬਿਮਾਰੀ ਹੈਗੀ, ਬਿਮਾਰੀਆਂ ਚੱਲ ਰਹੀਆਂ ਨੇ ਹੈ ਨਾ, ਕਿਸੇ ਨੂੰ ਡੇਂਗੂ ਵਾਲਾ ਬੁਖਾਰ ਜਿਹਾ ਹੋ ਗਿਆ ਜਾਂ ਕਿਸੇ ਨੂੰ ਮੰਨ ਲਓ ਹੈ ਨਾ ਉੱਦਾਂ ਹੱਡ ਪੈਰ ਜਿਹੇ ਦੁਖਣ ਲੱਗ ਜਾਂਦੇ ਨੇ ਹੈ ਨਾ, ਲੱਤਾਂ ਬਾਹਾਂ 'ਚ ਦਰਦ ਰਹਿਣ ਲੱਗ ਜਾਂਦਾ ਹੈਗਾ। ਇਹ ਸਾਰਾ ਜਿਹੜਾ ਸਿਸਟਮ ਆ ਨਾ, ਇੱਕ ਸਾਲਾ ਇੱਕ ਗੰਦਾ ਜਿਹਾ ਮੱਛਰ ਹੈਗਾ ਬਲੈਕ ਜਿਹੇ ਕਲਰ ਦਾ। ਉਹ ਤੁਹਾਨੂੰ ਇੱਦਾਂ ਲੱਗੂਗਾ ਵੀ ਯਾਰ ਹੈ ਨਾ ਵੀ ਪਤਾ ਨਹੀਂ ਕਿਸੇ ਛੋਟੀ ਜਿਹੀ ਜਿਵੇਂ ਮੱਕੜੀ ਕਹਿ ਲੈਂਦੇ ਹਾਂ ਨਾ ਆਪਾਂ, ਮੱਕੜੀ ਵਾਂਗੂ ਵੀ ਉੱਦਾਂ ਲੱਗੂਗਾ। ਅਤੇ ਉਹਦਾ ਡੰਗਿਆ ਹੋਇਆ ਬੰਦਾ, ਜਿਵੇਂ ਕਹਿੰਦੇ ਨੇ ਮੱਛਰ ਨੇ ਡੰਗ ਲਿਆ ਹੈ ਨਾ ਜਾਂ ਮੱਛਰ ਲੜ ਗਿਆ, ਅਤੇ ਜੇ ਪੰਜ ਸੱਤ ਵਾਰੀ ਬੰਦੇ ਨੂੰ ਉਹ ਲੜ ਗਿਆ ਤਾਂ ਸਮਝ ਲਓ ਵੀ ਇਹੋ ਜਿਹਾ ਬੁਖਾਰ ਚੜ੍ਹਦਾ ਨਾ ਭੈੜਾ ਜਿਹਾ, ਨਾਲ ਟਾਈਫਾਇਡ ਵੀ ਹੋ ਸਕਦਾ ਉਹਦੇ, ਬਹੁਤ ਕੁਛ ਹੋ ਸਕਦਾ ਗਾ। ਅਤੇ ਉਹ ਸਿਸਟਮ ਹੀ ਇਹੋ ਜਿਹਾ ਗਾ, ਛੱਡ ਗੱਲਾਂ ਤੋਂ। ਅਤੇ ਤੁਹਾਨੂੰ ਦਿਖਾ ਵੀ ਦਿੰਦਾ ਗਾ ਮੈਂ। ਅਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਮੈਂ ਦਿਖਾਉਣਾ ਗਾ ਵੀ ਕਿੱਦਾਂ ਦਾ ਸਿਸਟਮ ਆ ਉਹਦਾ ਮੱਛਰ ਦਾ, ਔਰ ਕਿਹੋ ਜਿਹੇ ਸਿਸਟਮ ਦੇ ਵਿੱਚ ਰਹਿੰਦਾ ਉਹ, ਕਿਹੋ ਜਿਹੇ ਏਰੀਏ 'ਚ ਮਿਲਦਾ ਗਾ ਮੱਛਰ ਉਹ। ਅਤੇ ਚਲੋ ਤੁਹਾਨੂੰ ਮੈਂ ਦਿਖਾਉਣਾ ਫਿਰ। ਆਹ ਦੇਖੋ, ਆਹ ਨਾ ਸਾਰੀਆਂ ਇਹ ਜੜੀਆਂ ਬੂਟੀਆਂ ਨੇ, ਤੁਸੀਂ ਦੇਖ ਰਹੇ ਹੋ ਨਾ ਜਿੰਨੀਆਂ ਵੀ ਇਹ ਜੰਗਲ ਵਾਂਗੂ ਆ ਨਾ। ਅਸੀਂ ਸਪੈਸ਼ਲ ਖੋਜ ਕਰੀ ਹੈ ਇਹ ਚੀਜ਼ ਦੀ, ਤੁਹਾਨੂੰ ਦਿਖਾਉਣੇ ਹੈਗੇ, ਸਪੈਸ਼ਲ ਖੋਜ ਕਰੀ ਹੈ ਚੀਜ਼ ਦੀ ਇਹ, ਤੁਹਾਨੂੰ ਬੈਠਾ ਦਿਖਾਵਾਂਗੇ, ਤੁਸੀਂ ਕਹੋਗੇ ਵੀ ਹਾਂ ਯਾਰ ਵਾਕਈ ਚੀਜ਼ ਹੈਗੀ ਹੈ। ਦੇਖੋ, ਆਹ ਸਪੈਸ਼ਲ ਸਿਰਫ ਤੁਹਾਡੇ ਕਰਕੇ ਮੈਂ ਰਿਸਕ ਲੈ ਰਿਹਾ ਗਾ, ਨਹੀਂ ਮੈਂ ਰਿਸਕ ਨਹੀਂ ਲੈਂਦਾ ਹੈਗਾ। ਆਹ ਸੀਗਾ ਉਹ, ਸਿਰਫ ਇਹ ਤੁਹਾਡੇ ਕਰਕੇ ਰਿਸਕ ਲੈ ਰਿਹਾ ਵੀਰੇ, ਨਹੀਂ ਮੈਨੂੰ ਵੀ ਮੇਰੇ ਜਵਾਕ ਪਿਆਰੇ ਨੇ। ਆਹ ਦੇਖੋ, ਆਹ ਚੀਜ਼ ਆ ਉਹ, ਇਹ ਬਿਲਕੁਲ ਮੱਛਰ ਵਰਗਾ ਹੀ ਹੈ ਇਹ। ਆਹ ਤੁਸੀਂ ਦੇਖੋ ਬਿਲਕੁਲ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ, ਇਹੀ ਹੈ ਸਾਲਾ ਸਾਰੇ ਸਿਆਪੇ ਦੀ ਜੜ੍ਹ ਮੱਛਰ ਜਿਹਾ ਇਹ। ਇਹੀ ਅੱਜ ਕੱਲ੍ਹ ਲੋਕਾਂ ਨੂੰ ਬਿਮਾਰ ਕਰ ਰਿਹਾ ਹੈਗਾ। ਤੇ ਬਾਕੀ ਫਿਰ ਹੁਣ ਚੱਲਦਾ ਮੈਂ ਪਿੰਡ ਨੂੰ। ਤੇ ਹੁਣ ਮੈਂ ਸੀਗਾ ਗੋਬਿੰਦਗੜ੍ਹ ਸਾਈਡ ਦੇ ਉੱਤੇ, ਤੇ ਤੁਹਾਨੂੰ ਜਾਂਦੇ ਹੋਏ ਰਸਤੇ 'ਚ ਦਿਖਾਉਂਦੇ ਆ। ਬਾਕੀ ਹਾਂ ਵੀਰੇ, ਆਹ ਜਿਹੜਾ ਤੁਹਾਨੂੰ ਮੱਛਰ ਦਿਖਾਇਆ ਨਾ, ਇਹ ਤੋਂ ਜ਼ਰੂਰ ਬਚ ਕੇ ਰਹੋ। ਦੇਖੋ ਮਜ਼ਾਕ ਵਾਲੀ ਗੱਲ ਨਹੀਂ ਕੋਈ ਹੈ ਨਾ, ਕੋਈ ਸੀਰੀਅਸ ਲਿਓ ਇਹਨੂੰ। ਤੇ ਇਹ ਮੱਛਰ ਜਿਹਾ ਨਾ ਹੋਰ ਇਹ ਸਿਸਟਮ ਜਿਹਦਾ ਮੇਰਾ ਵੀਰ, ਇਹਨੂੰ ਥੋੜ੍ਹਾ ਸੀਰੀਅਸ ਲਿਓ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਰਸਤੇ ਦੇ ਵਿੱਚ ਕਈ ਸ਼ਹਿਰ ਜਿਹੇ ਆਉਣਗੇ ਛੋਟੇ ਮੋਟੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਚਲੋ ਹੁਣ ਪਿੰਡ ਨੂੰ ਚੱਲਦੇ ਹਾਂ, ਤੁਹਾਨੂੰ ਫਿਰ ਕਰਦੇ ਆਂਗੇ ਆਪਾਂ ਗੱਲ ਜਾਂਦੇ ਜਾਂਦੇ ਗੱਡੀ 'ਚ ਵੀ।
ਅਤੇ ਉਦੋਂ ਬਾਅਦ ਅਸੀਂ ਆ ਗਏ ਸੀਗੇ ਉੱਥੋਂ, ਰਾਤ ਜ਼ਿਆਦਾ ਹੋ ਗਈ ਸੀ। ਆਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ ਜੀ ਪਟਿਆਲੇ, ਅਤੇ ਰਾਤ ਨੂੰ ਬੜਾ ਸੋਹਣਾ ਲੱਗਦਾ ਗੁਰੂ ਘਰ। ਅਤੇ ਗੱਲ ਕਰੀਏ ਟਰੈਫਿਕ ਦੀ ਤਾਂ ਸ਼ਾਮ ਨੂੰ ਇੰਨੀ ਜ਼ਿਆਦਾ ਟਰੈਫਿਕ ਹੁੰਦੀ ਆ ਨਾ, ਛੱਡ ਗੱਲਾਂ ਤੋਂ।
ਇੱਦਾਂ ਲੱਗਦਾ ਵੀ ਕਿਸੇ ਨਾ ਕਿਸੇ ਦੇ ਵਿੱਚ ਗੱਡੀ ਲੱਗੂਗੀ। ਬਾਕੀ ਗੱਡੀ ਦਾ ਸ਼ੀਸ਼ਾ ਬੜਾ ਗੰਦਾ ਹੋ ਗਿਆ ਸੀ, ਕਿਉਂਕਿ ਜ਼ਿਆਦਾ ਨਾ ਰੇਤਾ ਰੂਤਾ ਜ਼ਿਆਦਾ ਜ਼ਿਆਦਾ ਚੜ੍ਹ ਗਿਆ ਸੀਗਾ। ਅਤੇ ਇੱਦਾਂ ਦੂਜੇ ਪਾਸੋਂ ਦੇਖੋ ਗੁਰਦੁਆਰਾ ਸਾਹਿਬ, ਇੱਧਰੋਂ ਵੀ ਬੜਾ ਸੋਹਣਾ ਲੱਗਦਾ ਗਾ। ਅਤੇ ਇੱਥੋਂ ਹੁਣ ਆਪਾਂ ਮੁੜ ਚੱਲਾਂਗੇ ਅਤੇ ਸ਼ਹਿਰ ਸਮਾਣੇ ਵੱਲ ਨੂੰ। ਟਰੈਫਿਕ ਦੇਖੋ ਤੁਸੀਂ, ਉਹ ਕੁਛ ਨਾ ਬਸ ਸ਼ਾਮ ਨੂੰ ਤਾਂ ਇੰਨਾ ਟਰੈਫਿਕ ਹੁੰਦਾ ਨਾ, ਛੱਡ ਗੱਲਾਂ ਤੋਂ, ਜਿੰਨਾ ਕਹਿ ਦਿਉ ਉਨਾ ਟਰੈਫਿਕ ਹੁੰਦਾ। ਆਹ ਸਾਹਮਣੇ ਆ ਜੀ ਫੁਹਾਰਾ ਚੌਂਕ, ਜਿਹੜਾ ਕਿ ਪਟਿਆਲੇ ਦਾ ਸਭ ਤੋਂ ਮਸ਼ਹੂਰ ਪਟਿਆਲਾ ਫੁਹਾਰਾ ਚੌਂਕ ਹੈਗਾ ਇਹ। ਇੱਥੇ ਵੀ ਸਾਨੂੰ ਘੱਟੋ ਘੱਟ ਵੀ ਨਹੀਂ ਨਹੀਂ ਕਰਦੇ 20 ਤੋਂ 25 ਮਿੰਟ ਅਸੀਂ ਖੜ੍ਹੇ ਰਹੇ ਅਤੇ ਇੱਥੇ ਫੇਰ ਉਦੋਂ ਬਾਅਦ ਜਾ ਕੇ ਸਾਨੂੰ ਜਗ੍ਹਾ ਮਿਲੀ ਲੰਘਣ ਨੂੰ। ਇੰਨੀ ਜ਼ਿਆਦਾ ਟਰੈਫਿਕ, ਛੱਡ ਗੱਲਾਂ ਤੋਂ। ਆਹ ਸਾਹਮਣੇ ਸਿਨੇਮਾ ਹਾਲ ਆ, ਆਹ ਦੇਖੋ ਸਾਹਮਣੇ ਮੂਵੀ ਦਾ ਪੋਸਟਰ ਲੱਗਿਆ ਹੋਇਆ ਜੇ ਕਿਸੇ ਨੇ ਦੇਖਣੀ ਆ। ਅਤੇ ਆ ਜਾਓ ਬਸ ਹੁਣ ਫਿਰ ਆਪਾਂ ਨਿਕਲਦੇ ਆਂਗੇ, ਹੈ ਨਾ, ਚੱਲਦੇ ਆਂਗੇ ਹੁਣ ਆਪਾਂ। ਟਰੈਫਿਕ ਜ਼ਿਆਦਾ ਆ, ਕੁਛ ਮੈਂ ਗੱਡੀ ਚਲਾ ਰਿਹਾ ਸੀਗਾ, ਬਸ ਉਹਦੇ ਕਰਕੇ ਥੋੜ੍ਹਾ ਜਿਹਾ ਉਹ ਸੀਗਾ। ਅਤੇ ਚਲੋ ਫਿਰ ਚੱਲੀਏ, ਕਰ ਦਿਓ ਵੀਡੀਓ ਸ਼ੇਅਰ, ਚਲੋ ਚੱਲੀਏ।